ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ।
ਸਭ ਵਧੀਆ, ਠੀਕ ਠਾਕ। ਉਧਰ ਵੇਖੋ, ਮੈਂ ਲਾ ਕੇ ਬੈਠੀ ਆ ਮਾਈਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੋਈ ਗੱਲ ਨਹੀਂ, ਇਹਨੂੰ ਕਿਹੜਾ ਮਾਈਕ ਲੱਗਣਾ, ਨਾ ਇਹਦੀ ਆਵਾਜ਼ ਹੀ ਆਉਣੀ ਮਾਈਕ ਦੀ।
ਨਹੀਂ, ਉਦਾਂ ਮੈਂ ਕਹਿੰਦੀ ਮੈਂ ਮਾਈਕ ਲਾ ਕੇ ਬੈਠੀ ਆ, ਸੀਨ ਬਣ ਲੱਗਾ ਸੀ।
ਅਸੀਂ ਵੀ ਲਾਇਆ ਵਾ, ਵੀਡੀਓ ਬਣਦੀ ਪਈ ਸੀ।
ਤੇ ਅਚਾਨਕ ਖੁਰਾਫਾਤੀ ਦਿਮਾਗ ਜਿਹੜਾ ਤੁਹਾਨੂੰ ਪਤਾ ਹੀ ਆ, ਫਿਰ ਕੋਈ ਨਾ ਕੋਈ ਇਹ ਕਰਦਾ ਰਹਿੰਦਾ ਕਲਾਮਾਤ।
ਕਰਾਮਾਤ ਕਾਹਦੀ ਕਰਨੀ ਸੀ, ਟਾਈਮ ਵੱਜ ਗਿਆ ਜੀ ਸਵਾ ਇੱਕ ਤੇ ਭੁੱਖ ਲੱਗੀ ਆ।
ਭੁੱਖ ਲੱਗੀ ਆ ਸੱਚੀ ਗੱਲ।
ਤੇ ਹੁਣ ਕੋਈ ਨਾ ਕੋਈ ਖਾਣ ਨੂੰ ਜੀ ਕਰਦਾ, ਰੋਟੀ ਸਵੇਰ ਦੀ ਨਹੀਂ ਖਾਧੀ।
ਤੇ
ਤੇ ਹੁਣ ਮੇਰਾ ਵਿਚਾਰ ਰੋਟੀ ਖਾਣ ਦਾ ਤੇ ਬਲਜੀਤ ਕੌਰ ਆਂਦੀ ਆ ਕਿ ਸੇਵੀਆਂ ਬਣਾਉਣੀਆਂ ਵਾ।
ਤੁਹਾਡਾ ਕੀ ਵਿਚਾਰ ਆ?
ਬਸ ਬਣਾ ਲਓ, ਕੋਈ ਵੀ ਕੋਈ ਗੱਲ ਨਹੀਂ, ਅਸੀਂ ਅਸੀਂ ਤਾਂ ਕੁਝ ਕਿਹਾ ਹੀ ਨਹੀਂ ਬਣਾਉਣ ਵਾਸਤੇ, ਪਰ ਚਲੋ ਜੇ ਵਿਚਾਰ ਸਾਰਿਆਂ ਦੇ ਜਾਗਿਆ ਤੇ ਮੈਂ ਵੀ ਆਖਿਆ ਚਲੋ ਹਾਮੀ ਭਰਤੀ, ਕੋਈ
ਨਹੀਂ ਨਾ,
ਨਹੀਂ, ਖਾਣ 'ਚ ਕੀ ਹਰਜ ਵਾ?
ਗੱਲ ਨਹੀਂ।
ਨਹੀਂ ਨਾ, ਜਦੋਂ ਅਸੀਂ ਜਾਂਦੇ ਤੁਸੀਂ ਸਾਡੀ ਕਿੰਨੀ ਸੇਵਾ ਕਰਦੇ ਆ।
ਨਹੀਂ, ਕੋਈ ਹਰਜ ਨਹੀਂ ਹੈਗਾ।
ਬਸ
ਨਹੀਂ ਨਹੀਂ, ਕੋਈ ਗੱਲ ਨਹੀਂ।
ਸ਼ੇਕ ਤੁਸੀਂ ਸ਼ੇਕ ਬਣਾ ਬਣਾ ਕੇ ਪਿਆ ਲਿਆ ਕਰੋ, ਅਸੀਂ ਤੁਹਾਨੂੰ ਕੋ ਬਣਾ ਬਣਾ ਕੇ ਉਦਾਂ ਖਵਾ ਲਿਆ ਕਰ, ਸੇਵੀਆਂ ਬਣਾ ਬਣਾ ਖਵਾ ਲਿਆ ਕਰਾਂਗੇ, ਠੀਕ ਹੀ ਨਹੀਂ ਗੱਲ?
ਅਸੀਂ ਤੁਹਾਨੂੰ ਸੇਵੀਆਂ ਬਣਾ ਬਣਾ ਖਵਾ ਲਿਆ ਕਰਾਂਗੇ।
ਠੀਕ ਹੈ ਜੀ, ਕੋਈ ਨਹੀਂ।
ਤੇ
ਹਾਂ, ਹੁਣ ਤੁਹਾਨੂੰ ਕੈਮਰਾ ਬੈਕ ਕਰਕੇ ਦਿਖਾਲਦੇ ਆ ਵੀ ਕਿਹੜੀਆਂ ਸੇਵੀਆਂ ਆਪਾਂ ਬਣਾਉਣ ਲੱਗੇ।
ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਵੰਡੇ ਆ ਜਾਣਗੀਆਂ।
ਦੱਸ ਦੋ ਕਿੰਨੀਆਂ ਕੁ ਬਣਾਉਣੀਆਂ ਵਾ।
ਖੁੱਲੇ ਭਾਂਡੇ ਬਣਾਈ ਦੀਆਂ ਇਹਦੀਆਂ, ਜਿਹੜਾ ਮਰਜ਼ੀ ਆ ਜਾਏ ਤੇ ਜਿਹੜਾ ਮਰਜ਼ੀ ਖਾ ਜੇ। ਹੈਂ ਕਿ ਨਹੀਂ?
ਠੀਕ ਹੈ ਕਿ ਬਸ।
ਇਹਨਾਂ ਦੀ ਵਿਚਾਰਿਆਂ ਦੀ ਗਤੀ ਹੋ ਜੂ।
ਮੇਰੀ ਗੱਲ ਸੁਣੋ, ਆ ਨਾ ਆਪਾਂ ਘਰ ਬਿੱਲੀ ਨਾਲ ਬਣਾਈ ਦੀਆਂ ਨਾ, ਬਿੱਲੀ ਹੁੰਦੀ ਆ ਨਾ ਬਣਾਉਣ ਵਾਲੀ, ਮੈਂ ਕੁਝ ਗਲਤ ਤੇ ਨਹੀਂ
ਬਣੀਆਂ ਹੂੰ ਹੂੰ
ਬਿੱਲੀ।
ਬੋਲਤਾ?
ਨਹੀਂ ਨਹੀਂ, ਬਿੱਲੀ ਹੁੰਦੀ।
ਤੇ ਉਹਦੇ ਨਾਲ ਮੋਟੀਆਂ ਬਣਦੀਆਂ ਵਾ। ਆ ਆ ਉਹ ਵੀਰ ਇਹਨਾਂ ਨੂੰ ਬਣਾ ਕੇ ਦੇ ਕੇ ਗਏ ਤੇ ਬੜੀਆਂ ਪਤਲੀਆਂ ਵਾ, ਜਿਵੇਂ ਸ਼ਹਿਰ ਦੀਆਂ ਹੁੰਦੀਆਂ ਵਾ।
ਆਹਾ। ਹਾਂ, ਉਹ ਭਾਈ ਆਇਆ ਘੜੋਕੇ ਤੇ,
ਹੂੰ।
ਹਾਂ, ਕੜੁੱਕੀ ਤੇ ਨੰਬਰ ਹੈਗਾ ਸਾਡਾ, ਸਾਡੇ
ਘੜੋਕੇ ਤੇ ਲਾਇਆ ਹੁਣ। ਹਾਂ,
ਉਹ ਹੈ ਵੀ ਕਾਦੀਆਂ ਦੇ ਆ।
ਕੋਲ ਸਾਡਾ। ਨ- ਨਹੀਂ, ਜਿਹੜਾ ਕਾਦੀਆਂ ਨਹੀਂ,
ਕਾਦੀਆਂ ਦਾ ਵਾ।
ਨਹੀਂ, ਮੈਂ ਕਾਦੀਆਂ ਦੇ ਨਹੀਂ, ਉਹ ਕਾਦੀਆਂ ਗਏ ਸੀ ਦੀਦੀ ਦੇ ਉੱਥੇ ਘਰ।
ਪਤਾ ਨਹੀਂ।
ਅੱਛਾ,
ਹਾਂ, ਆਪਣੇ ਸਾਹਮਣੇ ਵਾਲੀ ਦੀਦੀ ਆਂਦੀ ਮੈਂ ਬਣਵਾਉਣੀ।
ਮੈਂ ਵੀ ਬਣਵਾਉਣੀ ਆ, ਨੰਬਰ ਦਿਓ ਨਾ, ਮੈਂ ਫੋਨ ਕਰਕੇ ਮੰਗਵਾ।
ਨੰਬਰ ਹੈਗਾ, ਨੰਬਰ ਲੈ ਜਿਓ
ਆਹੋ,
ਮੇਰੀ ਗੱਲ
ਤੇ ਤੁਸੀਂ ਮੰਗਾ ਲਿਓ।
ਫੋਨ ਕਰਕੇ ਮੰਗਾਵਾਂਗਾ, ਉਹਨੂੰ ਬਣਾਵਾਂਗੇ।
ਮੇਰੀ ਗੱਲ ਸੁਣੋ ਦੀਦੀ, ਮੇਰੀ ਨਾ ਨਾਨੀ ਨੇ ਸੇਵੀਆਂ ਇਹੀ ਵੱਟਣੀਆਂ ਸੀ।
ਹਾਂ। ਹੂੰ।
ਉਹਨੇ ਮੈਦਾ ਉਹ ਕੀਤਾ, ਅਮ, ਗੁੰਨਿਆ ਗੰਨਿਆ।
ਹੂੰ ਹੂੰ।
ਤੇ ਮੰਮੀ ਕੇ ਉੱਥੇ ਲਾਗੇ,
ਮੈਦਾ ਉਹ ਕੀਤਾ।
ਆਹੋ, ਮੈਦਾ।
ਮੰਮੀ ਕੇ ਨਾ ਲਾਗੇ ਮੰਮੀ ਕੀ ਤਾਈ ਹੁੰਦੀ ਸੀ ਗਵਾਂਢੋਂ ਲੱਗਦੀ, ਉਹਨਾਂ ਦੇ ਘਰ ਹੀ ਉਹ ਬਿੱਲੀ ਸੇਵੀਆਂ ਵੱਟਣ ਵਾਲੀ।
ਹੂੰ ਹੂੰ ਹੂੰ
ਨਾਨੀ ਨੇ ਮੇਰੀ ਮੰਮੀ ਨੂੰ ਕਿਹਾ ਵੀ ਜਾ ਜਾ ਕੇ ਤੇ ਤਾਈ ਵੱਲੋਂ ਬਿੱਲੀ ਫੜ ਕੇ ਲਿਆ। ਤੇ ਮੇਰਾ ਜਿਹੜਾ ਵੱਡਾ ਮਾਮਾ ਬੜਾ ਸ਼ਰਾਰਤੀ ਹੁੰਦਾ ਸੀ, ਉਹਨੇ ਲਾਂਭੋਂ ਸੁਣ ਲਿਆ ਤੇ ਉਹ ਨਾ ਆਂਦਾ, ਚੱਲ ਨੀ ਮੈਂ ਤੇਰੇ ਨਾਲ ਚੱਲਦਾ ਵਾਂ, ਆਪਾਂ ਲਿਆਈਏ।
ਹੂੰ ਹੂੰ ਹੂੰ।
ਤੇ ਮੰਮੀ ਆਂਦੀ ਚੱਲ। ਮੰਮੀ ਨਾਲੋਂ ਪਹਿਲਾਂ ਗਾੜੀ ਭੱਜਾ ਭੱਜਾ ਗਿਆ, ਬਿੱਲੀ ਤੇ ਭੁੱਲ ਗਿਆ ਚੇਤਾ।
ਹਾਂ।
ਉਹਨੂੰ ਜਾ ਕੇ ਆਂਦਾ, ਤਾਈ ਤਾਈ, ਉਹ ਸੇਵੀਆਂ ਵੱਟਣ ਵਾਲੀ ਘੋੜੀ ਦੇਈ।
ਜਾਂਦਾ ਜਾਂਦਾ ਚੇਤਾ ਭੁੱਲ ਗਿਆ।
ਜਾਂਦੇ ਜਾਂਦੇ ਮੰਮੀ ਆਂਦੀ ਚੇਤਾ ਭੁੱਲ ਗਿਆ। ਤੇ
ਇਹ ਏਦਾਂ ਨਾ ਦੁੱਧ ਵਾਲੀਆਂ ਵੀ ਬਣ ਜਾਂਦੀਆਂ ਵਾ।
ਦੁੱਧ ਵਾਲੀ ਬਹੁਤ ਸਵਾਦ ਲੱਗਦੀਆਂ ਵੈਸੇ, ਦੁੱਧ ਵਾਲੀ ਵਧੀਆ ਲੱਗਦੀਆਂ।
ਹਾਂ, ਦੁੱਧ ਵਾਲੀਆਂ ਬਣ ਜਾਂਦੀਆਂ, ਪਰ ਮੈਨੂੰ ਪਾਣੀ ਵਾਲੀਆਂ ਜ਼ਿਆਦਾ ਸਵਾਦ ਲੱਗਦੀਆਂ।
ਹਾਂ, ਪਾਣੀ ਵਾਲੀ ਵਧੀਆ ਲੱਗਦੀਆਂ ਵੈਸੇ।
ਹੂੰ।
ਨਹੀਂ, ਥੋੜਾ ਕਲਰ ਪਾਈਏ ਵਿੱਚ ਇਹਦੇ,
ਮੈਨੂੰ ਵੈਸੇ ਨਾ,
ਕਲਰ ਵਾਲੀਆਂ।
ਹਲਕਾ ਜਿਹਾ ਯੈਲੋ ਕਲਰ।
ਯੈਲੋ ਨਹੀਂ ਹੈਗਾ, ਔਰੇਂਜ ਹੈਗਾ।
ਮੈਨੂੰ ਵੈਸੇ ਨਾ ਸਭ ਤੋਂ ਵਧੀਆ ਜਿਹੜੀ ਆ ਨਾ, ਉਹ ਜਿਹੜੇ ਹੱਥ ਨਾਲ ਵੱਟਦੇ ਨਾ ਸੇਵੀਆਂ, ਅਹ ਮੰਮੀ ਦੀ ਅਹ,
ਹੂੰ
ਜੌ ਸੇਵੀਂ।
ਤੇ ਕਿਹੜੀਆਂ?
ਉਹ ਮੈਂ ਬੜੀਆਂ ਵੱਟ ਲੈਣੀ ਆ।
ਹਾਂ, ਜੌਂ ਸੇਵੀਆਂ ਛੋਟੇ ਛੋਟੇ ਵਾਲੀਆਂ, ਹਾਂ, ਛੋਟੇ ਛੋਟੇ ਵਾਲੀਆਂ।
ਇਹ ਕਲਰ ਨਾ ਭੈੜਾ ਜਿਹਾ ਹੋ ਜਾਣਾ, ਬੁਰਾ ਜਿਹਾ ਲੱਗਣਾ।
ਲੈ ਭੈਣੇ ਤੁਹਾਡੀ
ਇਹ ਡੈਡੀ ਦੀ ਡੈਡੀ ਦੀ ਮਾਸੀ।
ਹੂੰ।
ਡੈਡੀ ਦੀ ਮਾਸੀ ਆ ਤੇ
ਤੁਹਾਨੂੰ ਕਿਉਂ ਚੇਤਾ ਭੁੱਲ ਗਿਆ? ਮੈਂ ਵੀ ਤੇ ਵੱਟੀਆਂ ਸੀ ਤੁਹਾਡੇ ਘਰੇ।
ਮੈਨੂੰ ਉਹ ਉਹ ਵੱਟ ਕੇ ਲਿਆਉਂਦੀ ਸੀ, ਉਹ ਬਹੁਤ ਵੱਟ ਵੱਟ ਕੇ ਲਿਆਉਂਦੀ ਹੁੰਦੀ ਸੀ।
ਤੇ ਮੈਂ ਵੀ ਤੇ ਵੱਟੀਆਂ ਸੀ।
ਹਾਂ, ਉਹਨਾਂ ਨੇ ਹਾਂ, ਉਹ ਵਟਾਂਗੇ ਤੇ ਬਹਿ ਗਏ।
ਉਹ ਵਟਾਂਗੇ।
ਮੈਂ ਦੀਦੀ ਵੱਟ ਲੈਣੀ ਆ।
ਹਾਂ, ਨਿੱਕੇ ਹੁੰਦੇ ਨੇ ਬੜੀਆਂ ਵੱਟੀਆਂ ਮੈਂ ਤੇ।
ਹਾਂ, ਮੈਂ ਵੱਟ ਲੈਣੀ ਆ। ਮੈਨੂੰ ਮੈਂ ਨਾ ਕੰਮ ਨਹੀਂ ਕਰਨਾ ਸੀ ਕੋਈ ਵੀ, ਮੈਂ ਵਿਹਲੀ ਰਹਿੰਦੀ ਹੁੰਦੀ ਸੀ।
ਹੂੰ।
ਕੰਮ ਕਰਦੇ ਸੀ ਮੰਮੀ ਤੇ ਦੀਦੀ ਦੋਵੇਂ ਜਣੇ, ਤੇ ਮੈਂ ਵਿਹਲੀ ਬੈਠੀ ਤੇ ਫਿਰ ਮੈਂ ਕਿਹਾ, ਮੰਮੀ ਮੈਨੂੰ ਮੈਦਾ ਮਲ ਕੇ ਦੇ ਦਿਓ।
ਹੂੰ।
ਉਹਨਾਂ ਨੇ ਮੈਦਾ ਮਲ ਕੇ ਦਿੱਤਾ, ਫਿਰ ਮੈਂ ਬੈਠੀ ਬੈਠੀ ਸੇਵੀਆਂ ਵੱਟਦੀ ਰਹੀ। ਫਿਰ ਅਸੀਂ ਸੁਕਾ ਕੇ ਰੱਖੀਆਂ। ਫਿਰ ਮੇਰੀ ਨਨਾਣ ਦੇ ਸਹੁਰੇ ਪਹਿਲੀ ਵਾਰੀ ਆਏ ਸੀ ਸਾਡੇ ਘਰ, ਫਿਰ ਅਸੀਂ ਉਹ ਬਣਾਈਆਂ।
ਹੂੰ।
ਦੋ ਨਵਾਂ ਚਾੜੀਆਂ ਵਾ ਕੰਮ ਤੇ ਤੇ ਸੱਸਾਂ ਦੀ ਕੰਡੀਸ਼ਨ ਤੁਹਾਨੂੰ ਮੈਂ ਦਿਖਾਉਣਾ ਵਾ।
ਚੌਂਕੇ ਉਹ ਦੋ ਹੀ ਸੱਸ ਬੈਠੀ ਤੇ ਨੌ ਲੰਮੀ ਪਈ।
ਉਹ ਵੇਖੋ।
ਉਹ ਉਹ ਵੀ ਉਹ ਵੀ ਸੱਸ ਬੈਠੀ, ਉਹ ਵੀ ਨੌ ਸੱਸ ਲੱਗਦੀਆਂ।
ਲਾਗੇ ਜਾ ਕੇ ਵਿਚਾਰ ਸਾਂਝੇ ਕਰੋ।
ਅ, ਵਿਚਾਰ ਸਾਂਝੇ ਕਰਦੇ ਲਾਗੇ ਜਾ ਕੇ ਤੁਹਾਨੂੰ ਮਿਲਾ ਕੇ ਲਿਆਉਣੇ ਆ ਨੌ ਸੱਸ ਦੇ ਨਾਲ।
ਨੰਬਰ ਤੇ ਨਿਕਲਦੇ ਨਹੀਂ ਤੇ ਜਿਹਦੇ ਲਿਖਿਆ ਹੋਵੇ।
ਕੀ ਚੱਲ ਰਿਹਾ ਮਾਤਾ?
ਦੁੱਖ ਸੁੱਖ ਫੋਲਣ ਡੀਆਂ ਅਸੀਂ ਤੇ ਭਰਾਵਾ।
ਅੱਛਾ, ਦੋਵਾਂ ਜਣੀਆਂ?
ਦੋਵੇਂ ਜਾਣੀਆਂ ਸੀ ਕਿ।
ਬਾਹਰ ਟਾਹਲੀ ਦੀ ਛਾਵੇਂ ਹੈ ਆਨੰਦ ਲੈਂਦੇ ਬੈਠੇ।
ਆਨੰਦ ਲੈਣ ਡੀਆਂ, ਨਾਲੇ ਜੋ ਅਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਗੱਲਾਂ ਕੀਤੀਆਂ।
ਹਮ, ਹਵਾ ਦੇ ਵਿੱਚ।
ਕੋਈ ਨੀ।
ਦੋਵੇਂ ਡਈਆਂ।
ਉੱਥੇ ਕਿਸੇ ਨੂੰ ਕੀ ਪਤਾ ਹੁੰਦਾ ਕੋਈ ਕਿਸ ਤਰ੍ਹਾਂ ਦਾ ਤੇ ਕਿਸ ਤਰ੍ਹਾਂ ਦਾ।
ਆ।
ਤੇ ਅ, ਨਵਾਂ ਢਾੜੀਆਂ ਚੜੀਆਂ ਚੌਂਕੇ ਦੋਵੇਂ ਸੇਵੀਆਂ ਬਣਾਉਂਦੀਆਂ।
ਹੂੰ ਕੀ? ਨੌ ਚੌਂਕੇ ਚੜੀਆਂ, ਕੰਮ ਨਾ ਕਰੋ।
ਕੰਮ ਨਾ ਕਰੋ।
ਕੀ ਬਣਾਉਣ ਡੀਆਂ ਚੌਂਕੇ ਚੜ੍ਹ ਕੇ?
ਸੇਵੀਆਂ ਬਣਾਉਂਦੀਆਂ ਸੇਵੀਆਂ।
ਲੈ।
ਅੱਛਾ, ਚੱਲ ਵਧੀਆ।
ਆਹੋ, ਆਂਦੀਆਂ ਸੇਵੀਆਂ ਬਣਾਉਣੀਆਂ ਹੁਣ ਖਾਣ ਵਾਸਤੇ।
ਠੀਕ ਹੈ।
ਬਸ ਅੰਦਰ ਇਹੋ ਕੁ ਕਰਨ ਡੀਆਂ ਜਾ ਕੇ ਤੇ ਮੇਰੇ ਦਿਲ ਚ ਵੀਡੀਓ ਬਣਾਉਣ ਡੀਆਂ।
ਲੈ ਵੀਡੀਓ ਬਣਾ ਲਈ ਅਸੀਂ, ਵੀਡੀਓ ਬਣਾਉਂਦੇ ਬਣਾਉਂਦੇ ਇੱਕਦਮ ਭੁੱਖ ਲੱਗ ਗਈ ਤੇ ਉਹ ਆਂਦੇ ਆਂਦੇ ਭੁੱਖ ਲੱਗੀ, ਆਂਦੇ ਸੇਵੀਆਂ ਬਣਾ ਲਓ, ਫਿਰ ਕੋਈ ਗੱਲ ਨਹੀਂ ਸੇਵੀਆਂ ਖਾ ਲੈਂਦੇ ਆ।
ਭੁੱਖ ਲੱਗ।
ਚੱਲ ਵਧੀਆ ਹੋ ਗਿਆ, ਤੁਹਾਨੂੰ ਭੁੱਖ ਲੱਗੀ ਤੇ ਸੇਵੀਆਂ ਬਣੀਆਂ।
ਚੱਲ। ਆ।
ਮੈਂ ਕਈ ਵਾਰੀ ਆਖੂ ਨਹੀਂ ਬਲਜੀਤ, ਉਹ ਸੇਵੀਆਂ ਹੀ ਬਣਾ ਛੱਡ।
ਹੂੰ।
ਸਾਰਿਆਂ ਦੇ ਬਲੱਡ ਪ੍ਰੈਸ਼ਰ ਵਧੇ ਆ, ਸੇਵੀਆਂ ਕੀ ਖਾਣੀਆਂ।
ਹੂੰ। ਅੱਜ ਕਹਿ ਘਟ ਗਏ ਆ ਵੀ ਅੱਜ ਘਟ ਗਏ।
ਕੋਈ ਗੱਲ ਨਹੀਂ, ਅੱਜ ਘਟ ਗਏ ਸਾਰਿਆਂ ਦੇ ਨਾ ਅੱਜ।
ਅਸੀਂ ਤੇ ਬਹੁਤ ਉਹ ਗੱਲ ਵੀ ਠੰਡੀਆਂ ਸੀਲੀਆਂ ਹੋ ਕੇ ਬੈਠੀਆਂ ਗੱਲਾਂ ਕਰਨ ਡੀਆਂ ਵਾਂ।
ਹਾਂ।
ਇਹ ਕਰਦੇ ਰਹਿਣ ਜੋ ਮਰਜ਼ੀ ਨਹੀਂ।
ਨਹੀਂ ਨਹੀਂ, ਬਸ ਕੋਈ ਗੱਲ ਨਹੀਂ, ਬਣਾਉਣੇ ਹੋਣੇ ਬਸ।
ਹਾਂ।
ਉਹ ਭਾਜੀ ਪਏ ਆ ਲੰਮੇ, ਭਾਜੀ
ਹੂੰ।
ਕਿਉਂਕਿ ਜੇ ਪਲਾਜ਼ੋ ਆਪ ਸਟਿਚ ਕੀਤਾ,
ਵੀਡੀਓ ਚਾੜ ਰਹੇ ਆ।
ਹੂੰ।
ਦੀਦੀ ਤੋਂ ਕਰਵਾਉਣਾ ਨਹੀਂ ਤੇ ਫੇਰ ਮੈਨੂੰ ਟਾਈਮ ਜ਼ਿਆਦਾ ਲੱਗ ਜਾਣਾ ਵਾ, ਦੋਵੇਂ ਕਰਨੇ ਪੈਣੇ ਹਨਾ।
ਤੇ ਤੁਹਾਡੀ ਦੀਦੀ ਸ਼ਿਕਾਇਤ ਆ ਗਈ ਆ।
ਕੀ?
ਤੇ ਬੀਜੀ ਕਹਿੰਦੇ ਆ ਵੀ ਮੈਂ ਬੜੀ ਵਾਰੀ ਕਿਹਾ ਵਾ ਸੇਵੀਆਂ ਬਣਾਉਣ ਵਾਸਤੇ, ਤੇ ਹਰ ਵਾਰੀ ਕਹਿੰਦੀ ਆ ਕਹਿੰਦੀ ਆ ਸਾਰਿਆਂ ਦੇ ਬਲੱਡ ਪ੍ਰੈਸ਼ਰ ਵੱਧਦੇ ਆ, ਰਹਿਣ ਦੇ ਕੀ ਬਣਾਉਣੀ ਆ।
ਹਾਂ।
ਕਹਿੰਦੇ ਅੱਜ ਕਿੱਦਾਂ ਚੇਤਾ ਆ ਗਿਆ ਇਹਨੂੰ ਬਣਾਉਣ ਦਾ।
ਅੱਜ ਨੂੰ ਭੁੱਖ ਲੱਗ ਗਈ ਸਾਰਿਆਂ ਨੂੰ।
ਬਲੱਡ ਪ੍ਰੈਸ਼ਰ ਯਾਰ ਮੈਂ ਕੀ ਕਰਾਂ, ਮੈਨੂੰ ਡਰ ਹੀ ਹੁੰਦਾ ਰਹਿੰਦਾ ਇਹਨਾਂ ਦੇ ਬਲੱਡ ਪ੍ਰੈਸ਼ਰਾਂ ਤੋਂ। ਇੱਕ ਮੰਮੀ ਸਾਡੀ ਤੇ ਇੱਕ Raghbir, ਇਹ ਦੋਵੇਂ ਜਣੇ ਬਲੱਡ ਪ੍ਰੈਸ਼ਰ ਲੈ ਕੇ ਬੈਠੇ ਆ।
ਮੇਰਾ ਮੇਰਾ ਤੇ ਕੱਲ ਭੈਣਾ ਘਟ ਗਿਆ ਸੀ, ਫਿਰ ਮੈਂ ਗੋਲ ਗੱਪੇ ਖਾਦੇ।
ਹਾਂ। ਨਹੀਂ, ਗੋਲ ਗੱਪੇ ਝੂਠ ਵਾ ਇਹ, ਗੋਲ ਗੱਪੇ ਨਾਲ ਨਹੀਂ ਵਧਿਆ, ਉਹ ਤੇ ਫਿਰ ਸੂਟ ਲੈ ਕੇ ਆਈ ਫੇਰ ਵਧਿਆ।
ਯਾਰ ਹੈਂ। ਹੂੰ। ਵੇਰ ਵਧਿਆ।
ਹਾਂ, ਫੇਰ ਵਧਿਆ।
ਠੀਕ ਕੁੜੀਆਂ ਨੂੰ ਸੂਟਾਂ ਨਾਲ ਹੀ ਆ
ਦੀਦੀ ਮੈਂ
ਹਾਂ, ਇਹ ਇਹਦੇ ਸੂਟਾਂ ਨਾਲ ਬਲੱਡ ਪ੍ਰੈਸ਼ਰ ਵੱਧਦਾ ਵਾ।
ਭਾ।
ਦੀਦੀ ਮੈਂ ਜਦੋਂ ਦੀ ਇੱਥੇ ਆਈ ਆ ਨਾ, ਮੈਂ ਨਹੀਂ ਯਾਰ ਗੋਲ ਗੱਪੇ ਖਾਦੇ, ਮੈਨੂੰ ਉਹਦੇ ਗੋਲ ਗੱਪੇ ਪਹਿਲੀ ਵਾਰੀ ਟੇਸਟੀ ਲੱਗੇ ਆ।
ਹੂੰ ਹੂੰ
ਉਹ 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 ਪਾਣੀ 'ਚ ਮਿੱਠਾ ਬਿਲਕੁਲ ਨਹੀਂ ਪਾਉਂਦਾ, ਸਾਰੇ ਹੀ ਪਾਣੀ 'ਚ ਹਲਕਾ ਜਿਹਾ ਮਿੱਠਾ ਪਾ ਦਿੰਦੇ ਆ, ਉਹ ਮਿਠਾਸ ਜੀ ਹੁੰਦੀ ਆ।
ਹਾਂ ਹਾਂ ਯਾਰ ਹਲਕਾ ਜਿਹਾ ਮਿੱਠਾ ਸਵਾਦ ਲੱਗਦਾ, ਖੱਟ ਮਿੱਠਾ ਸਵਾਦ ਲੱਗਦਾ ਵਾ।
ਨਹੀਂ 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 ਦੀਦੀ,
ਨਹੀਂ, ਵੈਸੇ ਮੈਨੂੰ ਨਹੀਂ ਸਵਾਦ ਲੱਗਦਾ ਮਿੱਠਾ, ਸਾਨੂੰ ਬਹੁਤ ਵਧੀਆ ਲੱਗਦਾ। ਉਹਦਾ ਪਾਣੀ ਬੜਾ ਵਧੀਆ ਘੈਂਟ ਵਾ।
ਨਹੀਂ, ਉਹਦਾ
ਇਹ
ਦੀਦੀ ਉਹਦਾ
ਲੂਣ ਵੀ ਚੰਗਾ ਲੱਗਦਾ।
ਜਿੱਥੇ ਗੋਰੇ ਦੀ ਹੱਟੀ ਆ ਨਾ, ਗੋ
ਨਹੀਂ, ਲੂਣ ਵੀ ਨਿਰਾ ਪੁਦੀਨਾ, ਹਰੀ ਮਿਰਚ, ਤੁਸੀਂ ਉਦੋਂ ਖਾ ਕੇ ਵੇਖਿਓ ਕਦੀ।
ਹੂੰ
ਗੋ ਗੋਰੇ ਦੀ ਹੱਟੀ ਤੋਂ ਥੋੜਾ ਗਾੜੀ ਜਾ ਕੇ ਨਾ ਕਿਤਾਬਾਂ ਵਾਲੀ ਦੁਕਾਨ ਆਉਂਦੀ ਜਿਹੜੀ, ਉਹ ਉਹ ਉਹਦੀ ਦੁਕਾਨ ਦੇ ਲਾਗੇ ਹੀ ਆ, ਰਮੇਸ਼ ਦੀ ਕਿਤਾਬਾਂ ਦੀ ਦੁਕਾਨ ਦੇ ਲਾਗੇ, ਬਿਲਕੁਲ ਸਾਹਮਣੇ ਖਲੋਤਾ ਹੁੰਦਾ ਬੰਦਾ।
ਹੂੰ
ਉਰੇ ਵੀ ਹੈਗੀ ਆ ਰੇੜੀ, ਪਰ ਉਰੇ ਵਾਲੀ ਨਹੀਂ, ਗੋਰੇ ਦੀ ਹੱਟੀ ਤੋਂ ਥੋੜੀ ਜਿਹੀ
ਹੂੰ
ਹਾਂ
ਪਰ ਜਿਹੜੀ ਸਾਡੇ ਚੌਲ ਮਿਲਦੇ ਆ ਨਾ, ਸਾਨੂੰ ਸਭ ਤੋਂ ਵਧੀਆ ਉਹ ਲੱਗਦੇ।
ਹਾਂ।
ਉਹ ਕਦੇ ਉਹਦੇ ਕਦੀ ਖਾਦੇ?
ਹਾਂ ਹਾਂ ਮੋੜ ਤੇ,
ਮੈਂ ਨਹੀਂ ਖਾਧੀ।
ਹਾਂ।
ਮੋੜ ਦੇ ਉੱਤੇ ਜਿਹੜਾ ਉਹ ਉਹਦੇ ਦੁਕਾਨਾਂ ਦੇ ਸਾਹਮਣੇ ਆ, ਮਨਿਆਰੀ ਦੀ ਦੁਕਾਨ ਦੇ ਸਾਹਮਣੇ।
ਫਰੂਟਾਂ ਦਾ ਲੱਗ
ਮਨਿਆਰੀ ਵਾਲੀ ਦੁਕਾਨ ਦੇ ਨੀ।
ਜਦੋਂ ਆਪਾਂ ਕਾਦੀਆਂ ਨੂੰ ਮੁੜਨਾ ਵਾ, ਬਿਲਕੁਲ ਇਹ ਬਣੇ ਨੁੱਕਰ ਤੇ।
ਨਹੀਂ, ਉਹ ਨਹੀਂ, ਉਹ ਨਹੀਂ।
ਹਾਂ ਹਾਂ ਹਾਂ, ਕਿੱਥੇ ਕੁ ਜੇ?
ਜਦੋਂ ਆਪਾਂ ਏਦਾਂ ਮੁੜਨਾ ਵਾ ਨਾ, ਐਸ ਹੱਥ ਵਾ, ਉਹ ਹੈਗਾ ਫਿਰ ਅਹ, ਸਬਜ਼ੀ ਵਾਲੀ ਦੁਕਾਨ ਤੇ ਲਾਗੇ ਲਾਗੇ ਪੌੜੀਆਂ ਚੜਨ ਡੀਆਂ ਵਾ ਤੇ ਇੱਧਰ ਸਬਜ਼ੀ ਆ ਤੇ ਨਾਲ ਪਲਾਸਟਰ ਦਾ ਸਮਾਨ ਵੀ ਰੱਖਿਆ ਉਹਨਾਂ ਨੇ, ਤੇ ਇੱਧਰ ਹੈਗਾ ਵਾ ਉਹ
ਹਾਂ ਹਾਂ, ਬਦ ਸਬਜ਼ੀ ਵਾਲੀ ਦੁਕਾਨ ਦੇ ਲਾਗੇ। ਹਾਂ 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 ਹਾਂ,
ਉਹ
ਗੋਲ ਗੱਪਿਆਂ
ਕੋਈ ਗੱਲ ਨਹੀਂ,
ਵੇਖਿਆ ਮੈਂ।
ਵਾਲਾ। ਪਰ ਉਹ ਉਹਦੇ ਨਹੀਂ ਇੰਨੇ ਸਵਾਦ ਜਿੱਥੋਂ ਤੁਸੀਂ ਖਾਦੇ ਆ। ਜਿੱਥੋਂ ਉਹ ਖਾਂਦੇ ਆ ਨਾ, ਆਪਾਂ ਖਾਂਦੇ, ਉਹ ਜ਼ਿਆਦਾ ਸਵਾਦ ਹੁੰਦੇ।
ਮੈਂ ਇੱਕ ਹਰਚ ਵਾਲਾ ਖਾ
ਕੋਈ ਗੱਲ ਨਹੀਂ।
ਖਾ ਕੇ ਵੇਖਿਓ, ਯਾਦ ਹੀ ਕਰੋਗੇ, ਯਾਦ ਹੀ, ਢਿੱਡ
ਐਰ ਕੀ ਹੁਣ ਉਹਦੇ ਕੋਲ ਚੱਲ ਜਾਂਗੇ, ਕੋਈ ਗੱਲ।
ਮੈਂ ਮੈਂ ਨਹੀਂ ਹਰ
ਹੀ ਭਰ ਜਾਂਦਾ, ਬੜੇ ਸਵਾਦ ਲੱਗਦੇ ਆ।
ਬਣ ਗਏ ਦੀਦੀ ਸੇਵੀਆਂ?
ਬਣ ਗਿਆ, ਬਣ ਗਿਆ। ਹੁਣ ਪਾਤਾ ਮਿੱਠਾ ਤੇ ਘਿਓ ਪਾ ਦੇ ਲੱਗੀ ਦੇਸੀ। ਹੁਣ ਆ ਇਹਦੇ ਘਿਓ ਐਨ ਤੇ ਦੇਸੀ ਘਿਓ ਪਾਤਾ ਵਾ।
ਹੋਰ ਠੀਕ ਪਾਉਣਾ?
ਦੀਦੀ ਹੁਣ ਫਿਰ ਲੂਣ ਪਾ ਲਈਏ ਦੀਦੀ ਫਿਰ ਹੁਣ ਥੋੜਾ ਜਿਹਾ ਵਿੱਚ।
ਲੈ,
ਇਹਦਾ ਵੇਲੋ
ਇਹਦੇ ਵੱਖਰਾ ਹੀ ਕੰਬੀਨੇਸ਼ਨ ਵਾ।
ਕਿਉਂ?
ਇਹ ਸੇਵੀਆਂ ਤੇ ਚੱਲ ਗੱਲ ਵੱਖਰੀ
ਸੇਵੀਆਂ ਕੌਣ ਨੂੰ ਪਾਉਂਦਾ?
ਤੇ ਫੇਰ ਕੀ ਆ, ਮਿੱਠਾ ਤੇ ਲੂਣ ਰਲ ਜੂਗਾ।
ਆ। ਕਾਂਜੀ ਚ
ਇਹ ਜਿਹੜੀ ਇਹ- ਇਹਦੇ ਵਾਸਤੇ ਕੌਲੀ ਚ ਪਾਉਣੀ, ਉਹਦੇ ਚ ਲੂਣ ਦਾ ਚਮਚਾ ਸੁੱਟ ਦੀ।
ਇਹਦੇ ਚ ਆਂਦੀ ਆ ਵੀ ਪਾਉਣਾ ਵਾ ਲੂਣ ਤੇ ਕਾਂਜੀ ਚ ਪਾਉਣਾ ਵਾ ਮਿੱਠਾ,
ਲੂਣ, ਹਾਂ।
ਆਹ
ਵੱਖਰਾ ਹੀ ਗੱਲ ਆ।
ਨਹੀਂ, ਕਾਂਜੀ ਜੀ ਮਿੱਠਾ ਨਹੀਂ ਪਾਉਣਾ,
ਹੂੰ
ਮਿੱਠਾ ਨਹੀਂ ਪਾਉਣਾ, ਉਹ ਲੂਣ ਵਾਲੇ ਹੀ ਖਾਣੇ ਆ ਕਰਾਰੇ ਕਰਾਰੇ।
ਮਿੱਠਾ ਨਹੀਂ ਪਾਉਣਾ ਕਾਂਜੀ ਵਿੱਚ, ਉਹ ਲੂਣ ਨਹੀਂ ਖਾਣੇ। ਪਹਿਲਾਂ ਰੰਗ ਪਾ ਦੇਣ ਲੱਗੀ ਉਹਦੇ, ਚਲੋ ਸ਼ੁਕਰ ਕਰੋ ਰੰਗ ਬਚ ਗਿਆ ਵਾ।
ਉਹਦਾ ਰੰਗ ਯਾਰ ਰੰਗ ਉਹਦੇ ਨਾਲ ਹੋਰ ਤਰ੍ਹਾਂ ਦੇ ਲੱਗਣੇ।
ਮੇਰੇ ਹੱਥੀਂ ਚੀਜ਼ ਕੋਈ ਚੜ ਜੇ ਬਣਾਉਣ ਵਾਲੀ, ਮੈਂ ਰੰਗੋ ਬਦਰੰਗ ਕਰਕੇ ਬਣਾਉਣੀ ਆ।
ਆਹ ਤੇ
ਦੀਦੀ, ਥਾਲੀ ਆ ਗਈ ਪਹਿਲਾਂ ਹੀ।
ਉਹ ਮੈਂ ਭਰਾ ਰੋਟੀ ਖਾਣਾ, ਮੈਂ ਸਵੇਰ ਦੀ ਰੋਟੀ ਖਾਣੀ ਹੈ ਜੀ।
ਜਾ।
ਮੈਨੂੰ ਪਤਾ ਲੱਗ ਗਿਆ ਤੁਸੀਂ ਕੀ ਖਾਦਾ ਵਾ, ਮੈਨੂੰ ਪਤਾ ਲੱਗ ਗਿਆ। ਮੈਂ ਸਵੇਰੇ ਰੋਟੀ ਪੁੱਛੀ, ਮੈਂ ਰੋਟੀ ਲਿਆਵਾਂ?
ਹਾਂ ਹਾਂ
ਨਹੀਂ, ਮੈਂ ਖਾ ਆਇਆ ਕੋ। ਮੈਂ ਕੀ ਖਾ ਗਿਆ ਸੀ?
ਨਹੀਂ, ਆਂਦੇ ਸੀ ਰੋਟੀ, ਫਿਰ ਮੈਂ ਕਿਹਾ, ਮੈਂ ਕਿਹਾ ਦੀਦੀ ਨਾ ਕੁਝ ਹੋਰ ਖਾਦਾ ਹੋਣਾ ਵਾ।
ਨਹੀਂ, ਆਹ ਦਾਦੀ ਆ ਨਾ।
ਹਾਂ,
ਨਹੀਂ, ਮੈਂ ਖਾਇਆ ਵਾ। ਮੈਂ ਕਿਹਾ ਏਡੀ ਸਵਖਤੇ ਤੇ ਰੋਟੀ ਬਣਾਉਂਦੇ ਨਹੀਂ, ਰੋਟੀ ਤੋਂ ਖਾਂਦੇ ਲੇਟ।
ਲੇਟ, ਹਾਂ।
ਫੇਰ ਅਮਰ ਨੂੰ ਮੈਂ ਪੁੱਛਿਆ, ਮੈਂ ਹਨਾ ਕੀ ਖਾਦਾ ਵਾ? ਆਂਦਾ ਛੋਲੇ ਭਟੂਰੇ ਖਾਦੇ ਆ। ਤੇ ਮੈਂ ਕਿਹਾ ਵਾ,
ਹਾਂ, ਤਾਂ ਹੀ ਕਰਕੇ ਫਿਰ।
ਦੱਸਿਆ ਨਹੀਂ ਵੇਲਾ ਦੀਦੀ।
ਨਹੀਂ ਦੱਸਿਆ।
ਹਾਂ
ਮੈਂ ਕਿਹਾ ਵੀ ਅਮਰਤ ਤੂੰ ਤੇ ਖਾਂਦਾ ਨਹੀਂ, ਉਹ ਵੀ ਥੋੜਾ ਘੱਟ ਖਾਂਦਾ ਨਾ। ਆਂਦਾ ਅੱਜ ਮੇਰਾ ਚੀਟ ਡੇ ਆ, ਤੇ ਰਘਬੀਰ ਦਾ ਵੀ ਅੱਜ ਚੀਟ ਡੇ ਸੀ।
ਹਾਂ ਹਾਂ ਹਾਂ, ਠੀਕ ਹੈ, ਤਾਂ ਹੀ ਕਰਕੇ ਛੋਲੇ ਭਟੂਰੇ ਖਾਦੇ ਅੱਜ ਫਿਰ।
ਪਤਾ ਨਹੀਂ ਕਿਹੜਾ ਡੇ ਹੀ ਉਹ ਉਹ ਸਬਜ਼ੀ ਬਣੀ।
ਹਾਂ, ਪਰ ਛੋਲੇ ਭਟੂਰੇ ਖਾਦੇ ਹੈ ਨਾ?
ਉਹਨੇ ਖਾਣੇ ਨਹੀਂ, ਐਵੇਂ
ਖਾਦੇ ਖਾਦੇ।
ਹੂੰ ਹੂੰ
ਬੱਜੇ ਦੂਜੇ ਖਾਦੇ।
ਦੀਦੀ ਵੇਖ ਲਓ ਤੁਹਾਡੇ ਸਾਹਮਣੇ, ਤੁਸੀਂ ਮਨਿਆ ਕਰਦੇ ਆ ਨਾ ਇਹ ਚੀਜ਼ਾਂ ਖਾਣ।
ਨਹੀਂ ਨਹੀਂ, ਜਿਹੜਾ ਬਟਾਲੇ ਵਾਲਾ ਸਵਾਦ ਆ ਨਾ,
ਹਾਂ।
ਹੂੰ।
ਉਹ ਉੱਥੇ ਵਾਲਾ ਹੀ ਆ।
ਉਹ ਵੱਖਰਾ ਹੀ ਆ।
ਇੱਥੇ ਨਹੀਂ ਸਵਾਦ।
ਮੋਟੇ ਮੋਟੇ ਜੀ।
ਹੂੰ
ਹਾਂ,
ਹੁਣ ਸੇਵੀਆਂ ਬਣਾਈਆਂ ਤੇ।
ਹੁਣ ਰੋਟੀ ਲੈ ਕੇ ਬਹਿ ਗਏ ਆ।
ਭਰਾ, ਰੋਟੀ ਆਪਣੇ ਥਾਂ, ਸੇਵੀਆਂ ਆਪਣੇ ਥਾਂ।
ਸੇਵੀਆਂ ਆਪਣੇ ਥਾਂ ਤੇ ਹੈ ਨਾ।
ਮੈਂ
ਸੇਵੀਆਂ ਕੀ ਆਂਦੇ, ਨਾਸ਼ਤਾ ਵਾ, ਢਿੱਡ ਤੇ ਰੋਟੀਆਂ ਨਾ ਬਣਾਉਣਾ।
ਮੈਂ ਤੇ ਆਪ ਮੈਂ ਤੇ ਆਪ ਇੱਕ ਰੋਟੀ ਖਾਣੀ ਆ।
ਖਾਓ।
ਕਿਉਂ ਸੇਵੀਆਂ 'ਚ ਨੂਣ ਨਹੀਂ ਪਾਇਆ ਇਹਨਾਂ ਨੇ।
ਇਹ ਤੇ ਤੇ ਨਾ ਨਾ ਤੇਰੀ ਕਾਰਸਤਾਨੀ ਆ, ਤੂੰ ਹੀ ਕੰਮ ਸਟਾਰਟ ਕੀਤਾ ਸਭ ਤੋਂ ਪਹਿਲਾਂ, ਮੈਨੂੰ ਭੁੱਖ ਲੱਗੀ ਆ।
ਆਹ ਚਲੋ ਹੁਣ ਖਾ ਕੇ ਦੱਸੋ ਕਿੱਦਾਂ ਦੀਆਂ ਬਣੀਆਂ।
ਹੈ ਆਹੋ, ਉਹ ਸਿਆਣੇ ਕਹਿੰਦੇ ਹੁੰਦੇ ਆ ਨਾ ਵੀ ਇਹ ਘੜੇ ਨੂੰ ਹੱਥ ਲਾਇਆ ਤੇ ਸਾਰਾ ਟੱਬਰ ਤੇ ਆਇਆ।
ਘੜੇ ਨੂੰ ਹੱਥ ਲਾਇਆ ਤੇ ਆਇਆ।
ਬੀਬੀਆਂ ਇੱਥੇ ਸੱਦ ਲੋ, ਉਹ ਕਿੱਡੇ ਨਜ਼ਾਰੇ ਲੈਣੇ ਟਾਲੀ ਟਾਲੀ।
ਚਲੋ ਜੀ, ਹੁਣ ਆਪਾਂ ਤੁਹਾਨੂੰ ਸਾਰਿਆਂ ਨੇ
ਉਹ ਜਿਹੜੇ ਉਹ ਜਿਹੜੇ ਬੀਬੀਆਂ ਦੋਵੇਂ ਬਾਹਰ ਬੈਠੀਆਂ, ਦੋਵਾਂ ਦਾ ਬਲੱਡ ਪ੍ਰੈਸ਼ਰ ਬੜਾ ਵੱਧ ਹੈ।
ਵੱਧ ਵਾ, ਕੋਈ ਗੱਲ ਨਹੀਂ, ਆਪਾਂ ਹੁਣ ਤੁਹਾਨੂੰ ਖਾ ਕੇ ਤੇ ਨਾਲ ਟੇਸਟ ਦੱਸਦੇ ਆ ਫਿਰ ਤੁਹਾਨੂੰ।
ਬਾਅਦ ਚ ਦੱਸ ਦਿੰਨੇ ਆ ਵੀ ਸਾਨੂੰ ਕਿੱਦਾਂ ਦੀਆਂ ਲੱਗੀਆਂ।
ਮਗਰੇ ਗੋਲੀਆਂ। ਹਾਂ, ਮੈਂ ਬਾਅਦ ਚ ਦੱਸ ਦਿੰਦੀ ਆ।
ਹਾਂ
ਵੇਖ ਸਵਾਦ ਹੀ ਲੱਗਦੀਆਂ, ਤੁਸੀਂ ਵੀ ਬਣਾ ਕੇ ਵੇਖਿਓ।
ਨਹੀਂ ਬਹੁਤ ਨਹੀਂ, ਮੈਨੂੰ ਇਹ ਨਾ ਪਤਲੀਆਂ ਵਾ, ਵਧੀਆ ਲੱਗੀਆਂ ਵਾ।
ਬਣਾ ਲਿਓ ਤੁਸੀਂ।
ਹੂੰ।
ਲਓ ਵੀ ਕਰਮਾਂ ਵਾਲੀਆਂ ਸੱਸਾਂ ਏ, ਜਿਹਨਾਂ ਦੀਆਂ ਦੋ ਦੋ ਨਵਾਂ ਸੇਵੀਆਂ ਬਣਾ ਕੇ ਲੈ ਕੇ ਆਈਆਂ ਹੈ ਨਾ।
ਆਹੋ, ਕਰਮਾਂ ਵਾਲੀਆਂ, ਮੰਜੇ ਤੇ ਬੈਠਿਆਂ ਨੂੰ ਸਭ ਕੁਛ ਮਿਲਦਾ।
ਹਾਂ, ਮੰਜੇ ਤੇ ਬੈਠਿਆਂ ਨੂੰ ਸਭ ਕੁਝ ਮਿਲਦਾ। ਲਓ ਜੀ, ਇੱਕ ਸਾਡੀ ਮਾਤਾ ਦੇ ਸੌਂਗੀ ਆ।
ਬੀਜੀ ਮੈਨੂੰ ਤੇ ਨਾ ਨਿੰਬੂ ਦੇ ਅਚਾਰ ਨਾਲ ਰੋਟੀ ਬੜੀ ਸਵਾਦ ਲੱਗੀ।
ਅੱਛਾ।
ਹਾਂਜੀ,
ਖਾਓ ਕੇ ਮੈਂ ਤਾਂ ਕਿਹਾ ਸਬਜ਼ੀ ਵੀ ਬਣੀ ਪਈ ਆ।
ਹਮ ਆਹ ਨਜ਼ਾਰਾ ਵੱਖਰਾ ਹੀ।
ਗੋਲੀ ਖਾ ਲਈ ਆ?
ਨਹੀਂ ਖਾਧੀ ਅਜੇ।
ਖਾ ਲਾ ਗੋਲੀ, ਦੇਸੀ ਘਿਓ ਵਾਲੇ ਲੈਂਦੀਆਂ ਸੇਵੀਆਂ।
ਮਾਤਾ ਦੇ ਸੌਂਗੀ ਆ। ਲੈ ਮਾਤਾ, ਸੇਵੀਆਂ ਖਾ ਤੂੰ ਦੇਸੀ ਘਿਓ ਵਾਲੀਆਂ।
ਦੇਸੀ ਘਿਓ ਬਹੁਤਾ ਨਹੀਂ ਪਾਉਣਾ।
ਨਾ ਨਾ, ਹਿਸਾਬ ਦਾ ਹੀ ਪਾਇਆ, ਕੋਈ ਨਹੀਂ, ਤੇ ਸੇਵੀਆਂ ਖਾ ਤੂੰ।
ਨਹੀਂ, ਮੈਂ ਦੀਦੀ ਨੂੰ ਕਿਹਾ ਸੀ ਥੋੜਾ ਜਿਹਾ ਪਾਇਓ।
ਆਹ ਥੋੜੀਆਂ ਦੇਣੀਆਂ ਕਿ।
ਮੈਂ ਤਾਂ ਅੱਗੇ ਆਖਣ ਡਈ, ਮੈਂ ਕਿਹਾ ਮੈਂ ਕਿੰਨੀ ਵਾਰੀ ਬਲਜੀਤ ਨੂੰ ਆਖੀ ਦਾ ਸੇਵੀਆਂ ਬਣਾ ਲੈ, ਤੇ ਉਹ ਆਖ ਦਿੰਦੀ ਸਾਰਿਆਂ ਦਾ ਤਾਂ ਬਲੱਡ ਪ੍ਰੈਸ਼ਰ ਵਧਿਆ ਵਾ।
ਥੋੜੀਆਂ ਹੀ ਆ। ਤਾਂ ਇਹ ਕਰਕੇ ਤੇ ਮੈਂ ਬਣਾਉਂਦੀ ਨਹੀਂ ਆ, ਡਰ ਹੀ ਆਉਂਦਾ ਵਾ।
ਤਾਂ ਕਰ
ਖਸਮਾਂ ਨੂੰ ਖਾਵੇ ਬਲੱਡ ਪ੍ਰੈਸ਼ਰ, ਮੈਂ ਤਾਂ ਖਾਵਾਂ।
ਆਹੋ, ਕੋਈ ਗੱਲ ਨਹੀਂ ਆ।
ਬੀਪੀ।
ਬੀਪੀ
ਨਾ ਵਿੱਪੀ
ਬੀਪੀ, ਅੱਛਾ, ਖਸਮਾਂ ਨੂੰ ਖਾਂਦਾ ਹੀ ਬੀਪੀ।
ਆ ਮੇਰੇ ਵੱਲ ਵੇਖਦੇ ਜੇ, ਕੋੜਾ ਕੋੜਾ ਬੀਪੀ ਤੇ ਉਹਨਾਂ ਨੇ ਕਦੀ ਕਿਹਾ ਹੀ ਨਹੀਂ ਵਿੱਪੀ।
ਆਹੋ, ਕੋਈ ਗੱਲ ਨਹੀਂ, ਬੀਪੀ ਪੈਂਦਾ ਬੀਪੀ।
ਚੱਲ ਕੁਛ ਨੀ ਹੋਇਆ, ਤੁਸੀਂ ਤਾਂ ਬਹੁਤੀਆਂ ਸਿਆਣੀਆਂ।
ਆਹੋ, ਜੋ ਮਰਜੀ ਆ।
ਨਹੀਂ, ਅੱਜ ਤੇ ਦੇਸੀ ਘਿਓ ਦੀਆਂ ਸੇਵੀਆਂ ਖਾਣੀਆਂ, ਅੱਜ ਗੋਲੀ ਖਾਧੀ ਨਹੀਂ ਤੇ ਜਿੱਦਣ ਅੱਗੇ ਇੱਕ ਦਿਨ ਦੋ ਦੋ ਗੋਲੀ
ਆਹੋ, ਜਿੱਦਣ ਕੁੱਖ ਮਿਲਣਾ ਨਹੀਂ, ਉਸ ਦਿਨ ਤਿੰਨ ਤਿੰਨ ਗੋਲੀਆਂ
ਗੋਲੀ ਖਾ ਲਾਂ ਆਂਦੀ, ਅੱਜ ਕੀ ਪਤਾ ਕੀ ਖਾਣਾ ਪੈਣਾ।
ਤੁਹਾਨੂੰ ਬਿਮਾਰੀ ਪਈ।
ਨਾ। ਉਹ ਉਦਣ ਜੱਗੀ ਦਾ ਹੀ ਕੰਮ ਜ਼ਿਆਦਾ ਵੱਡਾ। ਜੱਗੀ ਦਾ ਅਸੀਂ
ਆਹੋ।
ਜੱਗੀ ਮਰ ਜਾਣਾ,
ਆਖਿਆ ਜੱਗੀ ਨੇ ਪਤਾ ਨਹੀਂ ਕਿੱਡੀ ਤਗੜੀ ਪਾਰਟੀ ਕਰ ਦੇਣੀ ਆ।
ਜੱਗੀ ਮਰ ਜਾਣਾ, ਲੱਤ ਮਾਰ ਗਿਆ।
ਉਹ ਮੁੜ ਕੇ ਆਇਆ ਹੀ ਨਹੀਂ, ਜੱਗੀ ਮੁੜ ਕੇ ਆਇਆ ਹੀ ਨਹੀਂ।
ਜਿਹਨੇ ਮਿੱਠਾ ਪਾਉਣਾ ਪਾ ਸਕਦਾ ਚਾਹ।
ਕਿੱਦਾਂ ਦਾ ਕਿੱਦਾਂ ਦਾ ਲੱਗਿਆ ਬਈ ਸੇਵੀਆਂ, ਦੱਸੋ?
ਬਹੁਤ ਸੋਹਣਾ।
ਬਹੁਤ ਸਵਾਦ।
ਲਓ ਵੀ, ਮੈਂ ਹਾਲੀ ਖਾਧੀਆਂ ਨਹੀਂ ਆ, ਵੈਸੇ ਮੇਰੇ ਮੂੰਹ 'ਚ ਪਾਣੀ ਆਉਂਦਿਆ ਵਾ ਤੇ ਤੇ ਮੈਨੂੰ ਲੱਗਦਾ ਇਹ ਵੀ ਸਵਾਦ ਹੀ ਬਣੀ ਹੋਣੀ ਆ, ਬਹੁਤ ਸਵਾਦ ਬਣੀ ਆ।
ਨਹੀਂ, ਮ- ਇਹ ਮਨੀ ਬਹੁਤ ਚਾਹ ਕੇ ਖਾਂਦੇ ਸੇਵੀਆਂ।
ਨਾਲੇ ਸੇਵੀਆਂ ਦੀ ਗਤੀ ਹੋ ਗਈ, ਨਾਲੇ ਖਾਣ ਵਾਲਿਆਂ ਨੂੰ ਸਵਾਦ ਆ ਗਿਆ।
ਹਾਂ ਬੀਜੀ ਆਂਦੇ।
ਇਹ ਵਿਚਾਰੀਆਂ ਕਈਆਂ ਚਿਰਾਂ ਦੀਆਂ ਪਈਆਂ ਹੋਈਆਂ।
ਇਹ ਵੀ ਗੱਲ ਹੈ।
ਭਾਵੇਂ ਜਿੰਨੇ ਮਰਜ਼ੀ ਚਿਰ ਦੀਆਂ ਪਈਆਂ, ਪਰ ਸਵਾਦ ਬੜੀਆਂ ਹੁੰਦੀਆਂ ਆ।
ਸਵਾਦ ਬਣੀਆਂ ਹੈ। ਹਾਂ
ਐਵੇਂ ਨਾ ਮਾਤਾ ਹੁਣ ਕਹਿ ਤਾ।
ਮਾਤਾ ਸਾਡੀ ਨੇ ਭੁੰਨ ਕੇ ਰੱਖੀਆਂ ਵਾ ਨਾ, ਤਾਂ ਸਵਾਦ ਆ।
ਹਾਂ,
ਭੁੱਜੀਆਂ ਹੀ ਆਈਆਂ।
ਵਾਹ।
ਹਾਂ ਦਾ ਹੂੰ ਵੀ ਜੀ ਤੁਹਾਡੇ ਵਾਂਗੂ ਮੇਰੀ ਦਾਦੀ ਬਣਾਉਂਦੀ ਹੁੰਦੀ ਸੀ।
ਇਹ ਚ ਇਹ ਚ ਬਈ ਮਾਤਾ ਦਾ ਪਿਆਰ ਵੀ ਪਿਆ, ਤਾਂ ਕਰਕੇ ਸੇਵੀਆਂ ਜ਼ਿਆਦਾ ਸਵਾਦ ਲੱਗਣ ਦੀਆਂ।
ਹੂੰ।
ਜੇ ਕਿਤੇ ਕੱਚੀਆਂ ਰੱਖ ਛੱਡਦੇ ਨਾ, ਸੁੰਡੀ ਪੈ
ਹੂੰ,
ਉਹਨੇ ਆਖਣਾ ਅੱਗ
ਜਾਣੀ।
ਸੁੰਡੀ ਪੈਣੀ ਫਿਰ ਇਹਦੇ 'ਚ, ਹਾਂ।
ਮਚਾ ਦੋ, ਕੜਾਹੀ ਤਪਾ ਦੋ, ਮੈਂ ਮਾੜੀਆਂ ਮਾੜੀਆਂ ਕੜਾਹੀ ਚੋਂ ਫੇਰ ਫੇਰ ਕੇ ਤੇ ਠੰਡੀਆਂ ਕਰਕੇ ਫੇਰ ਉਹਨਾਂ ਨੇ ਰੱਖਣੀਆਂ।
ਹੂੰ।
ਹੂੰ, ਚਲੋ ਬਈ, ਜਿਹਨੇ ਸੇਵੀਆਂ
ਬਣਾਉਣੀਆਂ ਸੌਖੀਆਂ, ਭੁੰਨਣੀਆਂ ਔਖੀਆਂ ਵਾ।
ਭੁੰਨਣੀਆਂ
ਖਾਣੀਆਂ ਮੋਸਟ welcome.
ਭੁੰਨ ਕੇ ਫਿਰ ਮੈਨੂੰ ਭੁੰਨਣੀਆਂ ਪੈਂਦੀਆਂ।
ਤੇ ਬਾਕੀ ਕਮੈਂਟਾਂ 'ਚ ਦੱਸੋ ਸਾਰੇ ਨੇ ਵੀ ਸੇਵੀਆਂ ਕਿਦਾਂ ਦੀਆਂ ਲੱਗੀਆਂ।
ਸਵਾਦ ਲੱਗੀ।
ਆ ਇੱਥੇ ਵੇਖ ਗਈ। ਠੀਕ ਹੈ ਨਾ, ਮਿਲਦੇ ਆ ਫਿਰ ਨੈਕਸਟ ਵਲੌਗ ਦੇ ਵਿੱਚ।
ਨਾ ਬ੍ਰੇਕ ਤੋਂ ਬਾਅਦ।
ਹਾਂਜੀ, ਤੇ ਤੇ ਵਲੌਗ ਦੀ ਹੋ ਚੁੱਕੀ ਸਮਾਪਤੀ, ਤੇ ਪਰ ਇੱਧਰ ਭਾਜੀ ਹੁਣੀ ਹੈ ਲਾਸਟ ਵਿੱਚ ਥਾਲੀ ਲੈ ਕੇ ਬੈਠੇ ਸੀ, ਤੇ ਪਰ ਮੇਰੇ ਕੋਲ ਰਿਹਾ ਨਹੀਂ ਗਿਆ।
ਪੰਜ ਛੇ ਰੋਟੀਆਂ ਖਾ ਕੇ ਅਗਲੇ
ਬੜੀਆਂ ਸਵਾਦ ਬਣੀਆਂ।
ਹਾਂ, ਪੰਜ ਛੇ ਰੋਟੀਆਂ ਖਾਧੀਆਂ, ਉਸ ਤੋਂ ਬਾਅਦ ਥਾਲੀ ਪੂਰੀ ਸੇਵੀਆਂ ਦੀ ਭਰ ਕੇ ਲਿਆ ਗਏ।
ਤਿੰਨ ਤਿੰਨ ਰੋਟੀਆਂ,
ਮਗਰੇ ਕਿੱਲੀ ਦੱਬੀ ਹੈ।
ਹੈਂ?
ਤਿੰਨ ਰੋਟੀਆਂ।
ਨਹੀਂ ਭਾਜੀ, ਸਵਾਦ ਵਾਕਈ ਬਹੁਤ ਹੈ।
ਤਿੰਨ ਰੋਟੀਆਂ
ਇਹ ਬੜੇ ਦਿਨਾਂ ਤੋਂ ਮੈਂ ਕਹਿੰਦਾ ਇਹਨੂੰ, ਪਰ ਜਦੋਂ ਉਹਨੇ ਕਰਮਾਂ 'ਚ ਉਹ ਚੀਜ਼ ਨਹੀਂ ਮਿਲਣੀ ਹੈ।
ਨਹੀਂ, ਨਾਲ ਸਿਰਫ ਹਾਂ ਉਦਣ ਹੀ ਮਿਲਣੀ ਆ ਬਸ।
ਨਾਲੇ ਜਿਹਦੇ ਜਿਹਦੇ ਕਰਮਾਂ 'ਚ ਸੀ।
ਹਾਂ
ਆ ਦੋ ਸ਼ਿਕਾਇਤਾਂ ਲੱਗ ਗਈਆਂ ਇੱਕ ਮੰਮੀ
ਇਹ ਆ ਕਿ ਤੁਹਾਡੇ ਕਰਕੇ ਦੇਸੀ ਘਿਓ ਪੈ ਗਿਆ, ਉਹਦੇ ਨੇ ਡਾਲਡਾ ਪਾ ਕੇ ਹੋਣੀਆਂ ਸੀ ਅੱਜ ਸਾਨੂੰ।
ਇਹ ਹਾਂ ਹਾਂ,
ਹਾਂ,
ਡਾਲਡਾ ਪਾ ਕੇ ਫਿਰ ਮੈਂ ਇਹਨਾਂ ਦੇ ਦੱਸ ਧਿਆਨ ਰੱਖਦੀ, ਕਿਤੇ ਮਾੜਾ ਰੱਖਦੀ ਆ ਦੱਸ।
ਨਹੀਂ ਨਹੀਂ, ਫਿਰ ਬੀਪੀ ਨਾ ਬੀਪੀ ਨਾ ਵਾਜੇ ਤਾਂ ਕਰਕੇ, ਬੀਪੀ ਕਰਕੇ ਜ਼ਿਆਦਾ ਔਖੇ ਆ।
ਉਹਦਾ ਮੈਂ ਥੋੜੀ ਜਿਹੀ ਪਤੀਲੇ ਛੱਡ ਆਇਆ ਵਾਂ, ਉਹ ਮੈਂ ਵਿੱਚ ਦੁੱਧ ਪਾ ਕੇ ਖਾਣੀ ਆ ਘੜੀ ਕੁ।
ਹਾਂ ਹਾਂ, ਓ ਹੋ ਹੋ, ਮਤਲਬ ਸਾਰੀਆਂ ਸਕੀਮਾਂ ਲਾਉਣੀਆਂ ਬਾਣਾ ਚ ਸੇਵੀਆਂ ਬਣ ਗਈਆਂ ਤੇ।
ਹੂੰ, ਉਹ ਵੀ ਸਵਾਦ ਲੱਗੀ।
ਸੇਵੀਆਂ ਦਾ ਵੀ ਬਹੁਤ ਸ਼ੌਕੀਨ ਆ, ਬਹੁਤ ਜ਼ਿਆਦਾ।
ਆਹ ਨਹੀਂ, ਮੇਰੇ ਵਾਂਗੂ ਵੀ।
ਇਹ ਵੀ ਏਦਾਂ ਕਰਦੀ। ਜਿੱਦਣ ਕਿਤੇ ਦੁੱਧ ਹੋਵੇ ਨਾ ਘਰ, ਮਤਲਬ ਕਿ ਜਦੋਂ ਸਾਡੀਆਂ ਮ- ਗਾਈਆਂ ਸੂੰਦੀਆਂ ਵਾ, ਸਾਡੇ ਦੋ ਦੋ
ਹਾਂ ਹਾਂ, ਹਾਂਜੀ ਹਾਂਜੀ।
ਬਹੁਤ ਸੇਵੀਆਂ
ਟਾਈਮ ਸੇਵੀਆਂ ਬਣਦੀਆਂ ਵਾ।
ਨਹੀਂ, ਸੇਵੀਆਂ ਮੈਂ ਵੀ ਬਹੁਤ, ਖੀਰ ਬੜੀ ਚਾਅ ਨਾਲ ਬਹੁਤ ਜ਼ਿਆਦਾ ਮੈਂ ਵੀ ਖਾਣਾ ਵਾ।
ਬਹੁਤ ਸੇਵੀਆਂ। ਹਾਂ, ਖੀਰ ਘੱਟ, ਸੇਵੀਆਂ ਤੇ ਜ਼ਿਆਦਾ।
ਖੀਰ ਨਹੀਂ ਪਸੰਦ ਇੰਨੀ ਜਿੰਨੀਆਂ ਸੇਵੀਆਂ ਪਸੰਦ ਵਾ।
ਮੈਨੂੰ, ਮੈਂ ਵੀ ਸੇਵੀਆਂ ਬੜੀਆਂ ਖਾਣਾ, ਖੀਰ ਵੀ ਬਹੁਤ ਜ਼ਿਆਦਾ ਬੜੇ ਪਸੰਦ ਹੈ ਮੈਨੂੰ ਆ।
ਸੇਵੀਆਂ ਪਸੰਦ।
ਇੱਕ ਨਾ ਦੀਦੀ, ਇਹਨਾਂ ਨੂੰ ਸੌਂਗੀ ਬੜੀ ਪਸੰਦ ਹੁੰਦੀ ਹੈ।
ਹੂੰ
ਜਦੋਂ ਇਹਨਾਂ ਨੇ ਅਹ, ਖੀਰ ਬਣਾਉਣੀ ਨਾ ਜਾਂ ਸੇਮੀਆਂ ਬਣਾਉਣੀਆਂ ਵਾ, ਉਦਾਂ ਡਰਾਈ ਫਰੂਟ ਪਾਉਣਾ ਹੀ ਪਾਉਣਾ ਵਾ, ਤੇ ਸੌਗੀ ਜਿਹੜੀ ਆ ਉਹ ਉੱਤੇ ਲੱਪ ਵੱਖਰੀ ਇਹਨਾਂ ਦੀ ਕੌਲੀ ਤੇ ਪਾ ਦੇਣੀ ਮਣੀ ਨੇ।
ਹੂੰ ਹੂੰ ਹੂੰ।
ਸੌਗੀ ਇਹਨਾਂ ਨੇ ਆਖਣਾ ਓਨੀ ਖੀਰ ਸੇਮੀਆਂ ਹੋਣ ਤੇ ਓਨੀ ਵੀ ਸੌਗੀ ਹੋਵੇ।
ਹੋ ਗਈ ਹੋਵੇ।
ਹੂੰ।
ਮੈਨੂੰ ਪ- ਖੀਰ ਪਲੇਨ ਸਵਾਦ ਲੱਗਦੀ, ਪਲੇਨ ਹੋਵੇ।
ਹਰੀ ਇਲਾਚੀ ਪਾਈ ਹੋਵੇ।
ਹੂੰ, ਬਸ ਹੋਰ ਨਹੀਂ ਕੁਛ ਹੋਵੇ। ਉਹ ਜਦੋਂ ਮੂੰਹ ਚ ਆਉਂਦੇ ਆ ਨਾ ਬਦਾਮ ਬਦੂਮ, ਉਹ ਨੀ ਮੈਨੂੰ ਸਵਾਦ ਲੱਗਦੇ।
ਹੂੰ ਹੂੰ ਨਹੀਂ, ਮੈਨੂੰ ਤਾਂ ਡਰਾਈ ਫਰੂਟ ਖਾ ਕੇ ਵਧੀਆ ਲੱਗਦਾ, ਡਰਾਈ ਫਰੂਟ ਸਾਰਿਆਂ ਦਾ ਦੇ।
ਹੁਣ ਫਿਰ ਵੀ ਮਾੜਾ ਮੋਟਾ ਖਾ ਲਈਦਾ ਵਾ ਪਹਿਲਾਂ ਨੂੰ।
ਚਲੋ ਜੀ, ਫਿਰ ਸਮਾਪਤੀ ਕਰਦੇ ਹਾਂ ਇੱਥੇ ਹੀ ਵਲੌਗ ਦੀ।
ਆ ਲੋ ਜੀ, ਸਮਾਪਤੀ ਹੋ ਗਈ।
ਥਾਲੀ ਵੀ ਮੁੱਕ ਗਈ।
ਤੇ।